ਦਾ ਸੁਭਾਅ ਦੇਖ ਕੇ ਇਹ ਸਿੰਬੋਲਿਕ ਗੱਲ ਕੀਤੀ ਗਈ, ਕਿਉਂਕਿ ਆਪੋਜੀਸ਼ਨ ਕੀ ਕਰਦੀ ਹੈ, ਕਾਂਗਰਸ ਕੀ ਕਰਦੀ ਹੈ, ਉਹਨਾਂ ਦੇ ਜਿਹੜੇ ਲੀਡਰ ਨੇ ਉਹਨਾਂ 'ਚ ਪੇਸ਼ੈਂਸ ਹੈ ਨਹੀਂ, ਸਬਰ ਹੈ ਨਹੀਂ। ਉਹਨਾਂ 'ਚ ਤਾਂ ਆਪਣੀ ਪਾਰਟੀ 'ਚ ਰਹਿਣ ਦਾ ਵੀ ਸਬਰ ਨਹੀਂ, ਜ਼ਿਆਦਾ ਦੇਰ ਆਪਣੀ ਪਾਰਟੀ 'ਚ ਵੀ ਨਹੀਂ ਰਹਿੰਦੇ, ਕਦੇ ਇੱਧਰ ਉੱਧਰ ਚਲੇ ਜਾਂਦੇ। ਉਹ ਆਪ ਬੋਲ ਕੇ ਨਾਲ ਦੀ ਨਾਲ ਨਿਕਲ ਜਾਂਦੇ ਆ। ਇਹਦੇ ਨਾਲ ਤੁਹਾਡੀ ਜ਼ਿੰਮੇਵਾਰੀ ਖਤਮ ਨਹੀਂ ਹੁੰਦੀ। ਮੈਂ 8 ਸਾਲ ਲੋਕ ਸਭਾ 'ਚ ਰਿਹਾ ਸਪੀਕਰ ਸਾਹਿਬ, ਜਦੋਂ ਮੇਰੀ ਵਾਰੀ ਨਹੀਂ ਵੀ ਆਉਂਦੀ ਸੀ ਮੈਂ ਉਸ ਦਿਨ ਵੀ ਬਹਿੰਦਾ ਸੀ। ਮੈਂ ਰਾਤ ਦੇ 11-11 ਵਜੇ ਤੱਕ ਹਾਊਸ ਚੱਲਦਾ ਸੀ, ਮੈਂ ਉਦੋਂ ਬਹਿੰਦਾ ਸੀ ਕਿ ਕੋਈ ਗੱਲ ਨਹੀਂ, ਜੇ ਮੇਰੀ ਵਾਰੀ ਨਹੀਂ ਵੀ ਆਈ ਜਾਂ ਮੈਂ ਬੋਲ ਚੁੱਕਿਆ, ਹਾਊਸ ਤਾਂ ਸੁਣੀਏ। ਜੇ ਕੋਈ ਵਿਰੋਧ ਕਰਨਾ ਪੈ ਗਿਆ, ਕੋਈ ਇਹੋ ਜਿਹੀ ਗੱਲ ਕਹਿ ਗਈ ਗਵਰਨਮੈਂਟ, ਤਾਂ ਕਮ ਸੇ ਕਮ ਉੱਥੇ ਨਾਲ ਦੀ ਨਾਲ ਗੱਲ ਤਾਂ ਕਰੀਏ, ਮੂਹਰੋਂ ਉੱਠ ਕੇ ਸਰਕਾਰ ਨੂੰ ਟੋਕੀਏ ਤਾਂ ਸਹੀ। ਹੁਣ ਜਿਹੜੀ ਪਾਰਟੀ, ਉਹਨਾਂ ਦਾ ਨਾਮ ਚੱਲਦਾ ਜੀ, ਇਹਨਾਂ ਦੀ ਪਾਰਟੀ 'ਚ ਹੈ ਅਹੁਦਾ ਕੁਛ ਨਹੀਂ, ਰਾਹੁਲ ਗਾਂਧੀ ਹੈ ਨਾ। ਜਿਸ ਵੇਲੇ ਦੇਸ਼ ਦਾ ਲਾਸਟ ਸੈਸ਼ਨ ਚੱਲ ਰਿਹਾ, ਇਸ ਤੋਂ ਬਾਅਦ ਦੇਸ਼ ਨੇ ਇਲੈਕਸ਼ਨ ਚਲੇ ਜਾਣਾ, ਬਜਟ ਸੈਸ਼ਨ ਚੱਲ ਰਿਹਾ, ਪ੍ਰਧਾਨ ਮੰਤਰੀ ਨੇ ਬੋਲਣਾ ਦੋ ਵਾਰ ਤਿੰਨ ਵਾਰ ਬੋਲਣਾ ਹੈ ਪ੍ਰਧਾਨ ਮੰਤਰੀ ਨੇ। ਉਹਦੇ ਵਿੱਚ ਇਹਨਾਂ ਦਾ ਜਿਹੜਾ ਮੁੱਖ ਬੁਲਾਰਾ ਉਹ ਉਸ ਵੇਲੇ ਛੱਤੀਸਗੜ੍ਹ ਦੇ ਜੰਗਲਾਂ 'ਚ ਫਿਰਦਾ, ਪਤਾ ਨਹੀਂ ਕਿਹੜੀ ਯਾਤਰਾ, ਪਤਾ ਨਹੀਂ ਕਿਹੜੀ ਕੱਢੀ ਫਿਰਦੇ ਹੋ, ਕਦੇ ਇੱਧਰ ਨੂੰ ਤੁਰ ਪੈਂਦਾ, ਕਦੇ ਇੱਧਰ ਨੂੰ ਤੁਰ ਪੈਂਦਾ। ਉਹ ਭਾਈ ਲੋਕਾਂ ਕੋਲੇ ਆਓ, ਪਬਲਿਕ ਕੋਲੇ ਆਓ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੇਰੇ ਕੋਲੇ ਕਾਂਗਰਸ ਦੇ ਸੀਨੀਅਰ ਵੱਡੇ ਜਿਹੜੇ ਤਾਹਾਂ ਵਾਲੇ ਨੇ, ਜਿਹੜੇ ਇਹਨਾਂ ਨੂੰ ਤਾਂ ਕੋਈ ਨਹੀਂ ਪੁੱਛਦਾ ਉੱਥੇ, ਇਹਨਾਂ ਨੂੰ ਕੌਣ ਪੁੱਛਦਾ ਉੱਥੇ, ਇਹ ਤਾਂ ਹੈਲੀਕਾਪਟਰ ਤੇ ਤਾਂ ਇਹਨਾਂ ਨੂੰ ਐ ਜਵਾਨ ਕਰਾ ਲੈਂਦੇ ਨੇ ਹੈਲੀਪੈਡ ਤੇ ਤਾਂ। ਜਿਹੜੇ ਤਾਹਾਂ ਡਿਸੀਜਨ ਮੇਕਰ ਨੇ ਉਹ ਮੇਰੇ ਕੋਲੇ ਆਏ ਘਰੇ। ਉਸ ਵੇਲੇ ਭਾਰਤ ਜੋੜੋ ਯਾਤਰਾ ਚੱਲ ਰਹੀ ਸੀ। 10 ਜਨਵਰੀ ਨੂੰ ਉਹਨਾਂ ਨੇ ਸ਼ੰਭੂ ਬਾਰਡਰ ਤੋਂ ਐਂਟਰ ਕਰਨਾ ਸੀ ਤੇ ਵੀ ਇੰਨੇ ਦਿਨ ਲੱਗਣਗੇ ਅੱਗੇ ਜਾ ਕੇ ਪਠਾਨਕੋਟ ਤੋਂ ਅਸੀਂ ਫਿਰ ਜੰਮੂ ਕਸ਼ਮੀਰ ਨੂੰ ਜਾਵਾਂਗੇ। ਉਹ ਸਿਕਿਉਰਿਟੀ ਵਾਸਤੇ ਆਏ ਸੀ ਮੇਰੇ ਕੋਲੇ। ਅਯਾਲੀ ਸਾਹਿਬ ਬੈਠੇ, ਡਾਕਟਰ ਸਾਹਿਬ ਬੈਠੇ, ਨਛੱਤਰਪਾਲ ਜੀ ਬੈਠੇ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਇਹ ਸਾਡਾ ਫਰਜ਼ ਬਣਦਾ ਕਿ ਡੈਮੋਕ੍ਰੈਟਿਕ ਰਾਈਟ ਹੈ, ਉਹ ਭਾਰਤ ਜੋੜੋ ਯਾਤਰਾ ਕਰ ਰਹੇ ਨੇ ਤੇ ਸਿਕਿਉਰਿਟੀ ਸਾਡੀ, ਜਦੋਂ ਸਾਡੀ ਸਟੇਟ 'ਚ ਆ ਗਏ ਅਸੀਂ ਸਿਕਿਉਰਿਟੀ ਜ਼ਰੂਰ ਦੇਵਾਂਗੇ। ਤੁਸੀਂ ਦੱਸੋ ਕਿੰਨੀ ਸਿਕਿਉਰਿਟੀ ਚਾਹੀਦੀ? ਮੈਂ ਇੱਕ ADGP ਦੀ ਡਿਊਟੀ ਲਾ ਦੂੰਗਾ ਜਿਹੜਾ ਤੁਹਾਡੇ ਨਾਲ ਹੀ ਰਹੂਗਾ। ਤੁਸੀਂ ਦੱਸੋ ਕਿੱਥੇ ਸਟੇ ਕਰਨਾ, ਰਾਤ ਕਿੱਥੇ ਰਹਿਣੀ ਹੈ, ਉੱਥੇ ਪ੍ਰਬੰਧ ਕਰਾਵਾਂਗੇ। ਅਗਲੇ ਦਿਨ ਕਿੱਥੋਂ ਤੁਰਨਾ, ਸਾਡੀ ਸਟੇਟ ਦੀ ਜ਼ਿੰਮੇਵਾਰੀ ਬਣਦੀ ਹੈ। ਇੱਕ ਨੈਸ਼ਨਲ ਪਾਰਟੀ ਦਾ ਵੱਡਾ ਲੀਡਰ ਸਾਡੇ ਸਟੇਟ 'ਚ ਵਿੱਚ ਦੀ ਲੰਘ ਰਿਹਾ ਯਾਤਰਾ ਕਰ। ਮੈਂ ਕਿਹਾ, ਕਹਿੰਦੇ ਠੀਕ ਹੈ, ਧੰਨਵਾਦ ਜੀ। ਮੈਂ ਕਿਹਾ ਕ੍ਰਾਈਟੇਰੀਆ ਕੀ ਰੱਖਣਾ ਹੈ ਵੀ ਕਿੰਨੀ ਸਿਕਿਉਰਿਟੀ ਦੇਈਏ? ਉਹ ਕਹਿੰਦੇ ਜੀ ਕ੍ਰਾਈਟੇਰੀਆ ਇੱਕੋ ਹੀ ਹੈ, ਆਮ ਬੰਦਾ ਨੇੜੇ ਨਾ ਆਵੇ ਰਾਹੁਲ ਜੀ ਦੇ। ਮੈਂ ਕਿਹਾ ਕਮਾਲ ਹੈ ਯਾਰ, ਜੇ ਆਮ ਬੰਦੇ ਹੀ ਨੇੜੇ ਨਹੀਂ ਲੱਗਣ ਦੇਣਾ ਫਿਰ ਕਰਨਾ ਕੀ ਆਏ ਹੋ ਤੁਸੀਂ ਇੱਥੇ? ਮੈਂ ਕਿਹਾ ਜੀ ਇਹ ਤਾਂ ਫਿਰ ਕਰ ਦਿਆਂਗੇ, ਕੋਈ ਗੱਲ ਨਹੀਂ।
ਜਿੱਥੋਂ ਚੱਲਿਆ, ਜਿੱਥੇ ਤੱਕ ਗਿਆ, ਮਾਂ ਦੇ ਪੁੱਤ ਨੇ ਆਮ ਬੰਦਾ ਨੇੜੇ ਨਹੀਂ ਆਉਣ ਦਿੱਤਾ। ਉਹ ਸਿਕਿਉਰਿਟੀ, ਆਮ ਬੰਦਾ ਕੀ, ਅਤੇ ਰਾਜੇ ਵੜਿੰਗ ਨੂੰ ਚਾਰ ਵਾਰੀ ਕੱਢਿਆ ਉੱਤੇ ਉਹਦੇ ਚੋਂ। ਇਹਨੂੰ ਆਪਦੀ ਟੀ-ਸ਼ਰਟ ਤੇ ਲਿਖਣਾ ਪੈ ਗਿਆ ਰਾਜਾ ਵੜਿੰਗ, ਉਹ ਵੀ ਅੰਗਰੇਜ਼ੀ 'ਚ ਲਿਖਣਾ ਪੈ ਗਿਆ ਤਾਂ ਕਿ ਪੜ੍ਹ ਲੈਣ। ਇਹਨੂੰ ਧੱਕੇ ਮਾਰ ਕੇ ਕੱਢ ਦਿੰਦੇ ਸੀ ਵਿੱਚੋਂ। ਉੱਥੇ ਆਮ ਬੰਦਾ ਕਿੱਥੇ ਆਊਗਾ ਜੀ? ਆਹ ਤਾਂ ਕਾਂਗਰਸ ਹੈ ਜਿਹੜੇ ਕਹਿੰਦੇ ਸੀ ਆ ਮੁਰਦਾਬਾਦ, ਹਾਏ ਇਹਨਾਂ ਦੀ। ਅੱਜ ਮੈਨੂੰ ਤਰਸ ਆ ਰਿਹਾ ਸੀ ਇਹਨਾਂ ਤੇ। ਉਹ ਕਹਿੰਦੇ ਨਾ, ਬੁਝਦਾ ਹੋਇਆ ਦੀਵਾ ਜਿਹੜਾ ਉਹ ਜ਼ਿਆਦਾ ਫ ਫ ਫ ਕਰਦਾ। ਅੱਜ ਦੀਵੇ ਬੁਝੇ ਪਏ ਸੀ ਇਹਨਾਂ ਦੇ। ਜਿਨ੍ਹਾਂ ਕੋਲੇ ਗਟਸ ਹੈ ਉਹ ਬੈਠੇ ਨੇ, ਬੋਲਣ ਦਾ ਹੈਗਾ ਗਟਸ? ਟਾਈਮ ਵੀ ਮਿਲ ਦਿੱਤਾ ਤੁਸੀਂ ਸਰ। ਅਕਾਲੀ ਦਲ ਬੈਠਾ, ਬੀਐਸਪੀ ਬੈਠੀ ਹੈ, ਜਾਖੜ ਸਾਹਿਬ ਬੈਠੇ ਹੈ, ਜਿਨ੍ਹਾਂ ਕੋਲ ਕੁਝ ਹੈ ਹੀ ਨਹੀਂ, ਕੁਛ ਨਹੀਂ ਹੈਗਾ, ਮੁਰਦਾਬਾਦ ਕਰਕੇ ਨਿਕਲ ਜਾਣਾ। ਅੱਜ ਆਪਾਂ ਜਿੰਦਾ ਫੜਾਤਾ ਪਹਿਲਾਂ, ਨਾ ਨਿਕਲਣ ਜੋਗੇ ਨਾ ਬੈਠਣ ਜੋਗੇ, ਥੱਕ ਗਏ, ਥੱਕ ਹਾਰ ਕੇ ਚਲੇ ਗਏ। ਇੰਨਾ ਕੀ ਕਪੈਸਿਟੀ ਹੈ ਇਹਨਾਂ ਦੀ। ਇਹ ਸਰਦਾਰਾਂ ਦੇ ਕਾਕੇ ਨੇ ਜੀ, ਅਸੀਂ ਗਰੀਬਾਂ ਦੇ ਜਵਾਕ ਹਾਂ ਜੀ। ਇਹਨਾਂ ਸਰਦਾਰਾਂ ਦੇ ਕਾਕਿਆਂ ਦਾ, ਇਹਨਾਂ ਸਰਦਾਰਾਂ ਦੇ ਕਾਕਿਆਂ ਦਾ ਇੱਕੋ ਹੀ ਵਾਕ, ਕਿ ਆਹ ਕੁਰਸੀਆਂ ਤੇ ਕਿਉਂ ਆ ਗਏ ਗਰੀਬਾਂ ਦੇ ਜਵਾਕ? ਬਸ ਆਹੀ ਹੈ ਮਹਾਰਾਜ। ਮਹਿੰਗੇ ਮਹਿੰਗੇ ਸ਼ਾਲ, ਮਹਿੰਗੀਆਂ ਮਹਿੰਗੀਆਂ ਪਜਾਮੀਆਂ ਪਾਉਣੀਆਂ, ਔਰ ਪਜਾਮੀਆਂ ਵਾਲਿਆਂ ਦੇ ਯਾਰ।